ਇਸ ਵੇਲੇ ਦੀ ਵੱਡੀ ਖਬਰ ਮੌਸਮ ਵਿਭਾਗ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ, ਜਿੱਥੇ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਹੋਰਾਂ ਨੇ ਮੌਸਮ ਬਾਬਤ ਹੁਣੇ-ਹੁਣੇ ਵੱਡੀ ਭਵਿੱਖਬਾਣੀ ਕੀਤੀ ਹੈ। ਉਹਨਾਂ ਦੱਸਿਆ ਕਿ ਇਸ ਵਾਰ ਮੌਸਮ ਨੇ ਸਾਰੇ ਰਿਕਾਰਡ ਤੋੜ ਦਿੱਤੇ ਨੇ ਤੇ ਪਾਰਾ 48 ਡਿਗਰੀ ਤੋਂ ਪਾਰ ਹੋ ਚੁੱਕਿਆ ਤੇ ਆਉਂਦੇ ਦਿਨਾਂ ਤੱਕ ਇਹ ਗਰਮੀ ਹੋਰ ਵੀ ਤੇਜ਼ ਹੋ ਸਕਦੀ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਗਰਮੀ ਦਾ ਪ੍ਰਕੋਪ ਝੱਲਣਾ ਪੈ ਸਕਦਾ ਹੈ, ਜਿਸ ਦੇ ਕਾਰਨ ਮੌਸਮ ਵਿਭਾਗ ਨੇ ਰੈੱਡ ਅਲਰਟ ਜਾਰੀ ਕਰ ਦਿੱਤਾ। ਇਸ ਬਾਬਤ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਕੁਲਵਿੰਦਰ ਕੌਰ ਹੋਰਾਂ ਨੇ ਅੱਗੇ ਜੋ ਕਿਹਾ, ਉਹ ਵੀ ਸੁਣੋ।
ਦੇਖੋ, ਜਿਸ ਤਰ੍ਹਾਂ ਕਿ ਪ੍ਰੈਜ਼ੈਂਟ ਸਿਨੈਰੀਓ ਹੈਗਾ ਤਾਂ ਜਿਹੜੇ ਦੋਨੋਂ ਟੈਂਪਰੇਚਰਸ ਨੇ, ਦਿਨ ਦਾ ਤੇ ਰਾਤ ਦਾ, ਨਾਰਮਲ ਨਾਲੋਂ ਜ਼ਿਆਦਾ ਚੱਲ ਰਿਹਾ। ਜਿਸ ਤਰ੍ਹਾਂ ਕਿ ਸਾਡੇ ਕੋਲ ਲੁਧਿਆਣੇ 44 ਕੁ ਡਿਗਰੀ ਟੈਂਪਰੇਚਰ ਚੱਲ ਰਿਹਾ, ਜਿਹੜਾ ਕਿ ਆਲਰੇਡੀ ਆਪਾਂ ਕਹਿ ਸਕਦੇ ਹਾਂ 5-6 ਡਿਗਰੀ ਨਾਰਮਲ ਤੋਂ ਜ਼ਿਆਦਾ ਚੱਲ ਰਿਹਾ। ਪਰ ਕੱਲ੍ਹ ਦੇ ਰਿਕਾਰਡ ਦੇ ਵਿੱਚ ਬਠਿੰਡੇ ਜਿਹੜਾ 48.4 ਡਿਗਰੀ ਵੀ ਰਿਕਾਰਡ ਹੋਇਆ, ਜਿਹੜਾ ਕਿ ਆਪਾਂ ਕਹਿ ਸਕਦੇ ਹਾਂ ਕਿ ਆਲਮੋਸਟ 7-8 ਡਿਗਰੀ ਨਾਰਮਲ ਤੋਂ ਜ਼ਿਆਦਾ ਹੈ। ਸੋ ਇਸੇ ਤਰ੍ਹਾਂ ਹੀ ਜਿਹੜਾ ਰਾਤ ਦਾ ਟੈਂਪਰੇਚਰ ਹੈ, ਕਿਉਂਕਿ ਰਾਤ ਨੂੰ ਵੀ ਆਪਾਂ ਨੂੰ ਲੱਗ ਰਿਹਾ ਕਿ ਰਾਤਾਂ ਬਹੁਤ ਜਿਹੜੀਆਂ ਗਰਮ ਹੋ ਰਹੀਆਂ ਨੇ, ਕਿਉਂਕਿ ਪਿੱਛੇ ਜੇ ਸਾਡੇ ਕੋਲ ਪਿਛਲੇ ਹਫਤੇ 30 ਡਿਗਰੀ ਤੱਕ ਵੀ ਜਿਹੜਾ ਰਾਤ ਦਾ ਟੈਂਪਰੇਚਰ ਆ ਰਿਕਾਰਡ ਕੀਤਾ ਗਿਆ ਤੇ ਹੁਣ ਥੋੜ੍ਹਾ ਜਿਹਾ ਮਤਲਬ ਇੰਪਰੂਵਮੈਂਟ ਹੋਈ ਹੈ, ਬਟ ਫਿਰ ਵੀ ਜਿਹੜਾ ਰਾਤ ਦਾ ਟੈਂਪਰੇਚਰ ਨਾਰਮਲ ਨਾਲੋਂ 3-4 ਡਿਗਰੀ ਜ਼ਿਆਦਾ ਹੀ ਚੱਲ ਰਿਹਾ। ਸੋ ਕਹਿਣ ਦਾ ਭਾਵ ਹੈ ਕਿ ਦਿਨ ਤੇ ਰਾਤ ਦੋਨਾਂ ਦੇ ਟੈਂਪਰੇਚਰਸ ਜਿਹੜੇ ਨੇ ਨਾਰਮਲ ਤੋਂ ਜ਼ਿਆਦਾ ਚੱਲ ਰਹੇ ਆ, ਜਿਸ ਕਰਕੇ ਕਿ ਆਪਾਂ ਨੂੰ ਬਹੁਤ ਜ਼ਿਆਦਾ ਜਿਹੜੀ ਗਰਮੀ ਮਹਿਸੂਸ ਹੋ ਰਹੀ ਹੈ। ਉਸ ਤੋਂ ਇਲਾਵਾ ਆਪਾਂ ਦੇਖ ਸਕਦੇ ਹਾਂ ਕਿ ਜਿਹੜਾ ਡਰਾਈ ਸਪੈਲ ਹੈ ਉਹ ਬਹੁਤ ਲੰਬਾ ਹੋ ਚੁੱਕਿਆ ਹੈ, ਕਿਉਂਕਿ ਜਿਹੜੀ ਅਪ੍ਰੈਲ ਦੇ ਵਿੱਚ ਵੀ ਬਾਰਿਸ਼ ਹੋਈ ਹੈ, ਸਿਰਫ 5 ਮਿਲੀਮੀਟਰ ਬਾਰਿਸ਼ ਹੋਈ ਹੈ ਤੇ ਇੱਕ ਸਿਰਫ ਰੇਨੀ ਡੇ ਸੀਗਾ, ਜਦੋਂ ਕਿ ਸਾਡੇ ਕੋਲ 18-19 ਮਿਲੀਮੀਟਰ ਜਿਹੜੀ ਬਾਰਿਸ਼ ਹੋਣੀ ਚਾਹੀਦੀ ਹੈ। ਤੇ ਜੇ ਮਈ ਦੀ ਗੱਲ ਕਰਦੇ ਹਾਂ ਤਾਂ ਮਈ ਬਿਲਕੁਲ ਸੁੱਕਾ ਲੰਘਿਆ ਹੈ, ਡਰਾਈ ਰਿਹਾ। ਔਰ ਜੇ ਰਿਲੇਟਿਵ ਹਿਊਮਿਡਿਟੀ ਦੀ ਗੱਲ ਕਰਦੇ ਹਾਂ ਤਾਂ ਉਹ ਵੀ ਸਾਡੇ ਕੋਲ ਮਤਲਬ 50% ਜਿਹੜੀ ਹੈ ਉਹ ਨਾਰਮਲ ਨਾਲੋਂ ਘੱਟ ਰਿਕਾਰਡ ਕੀਤੀ ਜਾ ਰਹੀ ਹੈ, ਜਿਸ ਕਰਕੇ ਕਿ ਆਪਾਂ ਦੇਖ ਰਹੇ ਹਾਂ ਕਿ ਲੂ ਜਿਹੜੀ ਚੱਲ ਰਹੀ ਹੈ, ਇੰਨੀਆਂ ਜ਼ਿਆਦਾ ਗਰਮ ਹਵਾਵਾਂ ਚੱਲ ਰਹੀਆਂ ਨੇ, ਕਿਉਂਕਿ ਖੁਸ਼ਕ ਬਹੁਤ ਜ਼ਿਆਦਾ ਜਿਹੜੀ ਹਵਾ ਹੈਗੀ ਹੈ, ਬਾਰਿਸ਼ ਦੀ ਕਮੀ ਕਰਕੇ ਜਿਹੜੀ ਉਹਦੇ 'ਚ ਨਮੀ ਹੈ ਉਹ ਵੀ ਜਿਹੜੀ ਘੱਟ ਦਿਖਾਈ ਦੇ ਰਹੀ ਹੈ। ਸੋ ਹਲੇ ਵੀ ਕੋਈ ਜ਼ਿਆਦਾ ਰਾਹਤ ਮਿਲਣ ਦੀ ਸੰਭਾਵਨਾ ਨਜ਼ਰ ਨਹੀਂ ਆ ਰਹੀ ਹੈ, ਕਿਉਂਕਿ 29-30 ਤੱਕ ਸਾਡੇ ਕੋਲ ਹਲੇ ਵੀ ਜਿਹੜੀ ਹੀਟ ਵੇਵ ਦਾ ਪ੍ਰੈਡਿਕਸ਼ਨ ਹੈਗੀ ਹੈ ਕਿ moderate to severe heat wave ਜਿਹੜੀ ਉਹ ਹੋ ਸਕਦੀ ਹੈ। ਸੋ ਜੇ ਆਪਾਂ ਮੌਨਸੂਨ ਦੀ ਗੱਲ ਕਰੀਏ ਤਾਂ ਹਲੇ ਮੌਨਸੂਨ ਵੀ ਸਾਡੇ ਕੋਲ ਐਂਡ ਜੂਨ ਦੇ ਵਿੱਚ ਜਿਹੜਾ ਪਹੁੰਚੇਗਾ, ਕਿਉਂਕਿ ਜਿਹੜੀ IMD ਵੱਲੋਂ ਫੋਰਕਾਸਟ ਹੈਗੀ ਹੈ ਉਹਦੇ ਵਿੱਚ 15 ਅਪ੍ਰੈਲ ਨੂੰ ਜਿਹੜੀ ਫਸਟ ਫੋਰਕਾਸਟ ਜਾਰੀ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਕੱਲ੍ਹ 27 ਮਈ ਨੂੰ ਦੂਸਰੀ ਫੋਰਕਾਸਟ ਆਈ ਹੈ ਤੇ ਥਰਡ ਜਿਹੜੀ ਫੋਰਕਾਸਟ ਹੈ ਉਹ ਐਂਡ ਆਫ ਜੂਨ ਆਏਗੀ। ਸੋ ਜਿਹੜੀ 27 ਮਈ ਦੀ ਫੋਰਕਾਸਟ ਹੈ ਉਹਦੇ ਹਿਸਾਬ ਨਾਲ ਜਿਵੇਂ ਕਿ ਆਪਾਂ ਸਾਲ ਦੇ ਸ਼ੁਰੂ ਦੇ ਵਿੱਚ ਥੋੜ੍ਹਾ ਐਲ ਨੀਨੋ ਦਾ ਇਫੈਕਟ ਦੇਖਿਆ ਗਿਆ ਸੀਗਾ, ਜਿਹਦੇ ਕਰਕੇ ਕੀ ਲੱਗ ਰਿਹਾ ਸੀਗਾ ਕਿ ਮੌਨਸੂਨ ਥੋੜ੍ਹਾ ਜਿਹਾ ਇਸ ਵਾਰੀ ਵੀਕ ਹੋਏਗਾ, ਬਟ ਜਿਹੜੀ ਹੁਣ ਕੱਲ੍ਹ ਫੋਰਕਾਸਟ ਆਈ ਹੈ ਉਹਦੇ ਅਕੋਰਡਿੰਗਲੀ ਜਿਹੜਾ ਸੈਂਟਰਲ ਇੰਡੀਆ ਹੈ ਉਹਦੇ ਵਿੱਚ ਅੱਛੀ ਬਾਰਿਸ਼ ਮੌਨਸੂਨ ਦੀ ਹੋਣ ਦੀ ਸੰਭਾਵਨਾ ਹੈ, ਬਟ ਜਿਹੜਾ ਨਾਰਥ ਵੈਸਟ ਏਰੀਆ ਹੈ ਉਹਦੇ ਵਿੱਚ ਨਾਰਮਲ ਜਾਂ ਬਿਲੋ ਨਾਰਮਲ ਰਹਿ ਸਕਦੀ ਹੈ। ਸੋ ਉਮੀਦ ਕਰਦੇ ਹੈਗੇ ਹਾਂ ਕਿ ਜੇ ਇਸ ਤਰ੍ਹਾਂ ਦੀਆਂ ਕੰਡੀਸ਼ਨਸ ਮਤਲਬ ਬਣਦੀਆਂ ਨੇ, ਅੱਗੋਂ ਜੂਨ ਵੀ ਸਾਡਾ ਬਹੁਤ ਵਾਰਮ ਹੁੰਦਾ ਹੈ, ਤਾਂ ਮੇਬੀ ਕੁਛ ਲਾ ਨੀਨਾ ਦਾ ਇਫੈਕਟ ਹੋ ਜਾਏ ਤਾਂ ਸਾਡੇ ਕੋਲ ਜਿਹੜੀ ਅੱਛੀ ਮੌਨਸੂਨ ਜਿਹੜੀ ਆ ਉਹ ਅਸੀਂ ਮਾਣ ਸਕਦੇ ਹਾਂ। ਬਟ ਹਾਲੇ ਜਿਹੜੀ ਕਿਉਂਕਿ ਸਾਡੇ ਕੋਲ ਜੁਲਾਈ ਦੇ ਵਿੱਚ, ਜੁਲਾਈ ਦੇ ਫਸਟ ਵੀਕ ਦੇ ਵਿੱਚ ਜਿਹੜੀ ਮੌਨਸੂਨ ਆ ਪੰਜਾਬ ਦੇ ਵਿੱਚ ਪਹੁੰਚਦੀ ਹੈ, ਸੋ ਸਾਨੂੰ ਹਾਲੇ ਵੇਟ ਕਰਨੀ ਪਊਗੀ ਕਿ ਐਂਡ ਆਫ ਜੂਨ ਦੇ ਵਿੱਚ ਕੀ ਜਿਹੜਾ ਸਿਨੈਰੀਓ ਹੈ ਉਹ ਆਉਂਦਾ।
ਜੀ, ਤੇ ਮੈਮ, ਹੀਟ ਵੇਵਸ ਨੂੰ ਲੈ ਕੇ ਕੋਈ ਅਲਰਟ ਵੀ ਜਾਰੀ ਕੀਤਾ ਗਿਆ ਹੈਗਾ ਇਹਨਾਂ 2-4 ਦਿਨਾਂ ਦੇ ਲਈ, ਉਹਦੇ ਬਾਰੇ?
ਹਾਂਜੀ, ਬਿਲਕੁਲ, ਜਿਹੜਾ ਰੈੱਡ ਅਲਰਟ ਜਾਰੀ ਕੀਤਾ ਗਿਆ, ਜਿਹੜੇ ਮੋਸਟਲੀ ਜਿਹੜੇ ਸਾਊਥ ਵੈਸਟਰਨ ਡਿਸਟ੍ਰਿਕਟਸ ਨੇ ਪੰਜਾਬ ਦੇ, ਉਹਨਾਂ ਦੇ ਵਿੱਚ ਰੈੱਡ ਅਲਰਟ ਹੈ। ਸੈਂਟਰਲ ਜਿਹੜਾ ਪੰਜਾਬ ਆ ਉਹਦੇ ਵਿੱਚ ਔਰੇਂਜ ਅਲਰਟ ਹੈਗਾ। ਸੋ ਕਹਿਣ ਦਾ ਭਾਵ ਹੈਗਾ ਕਿ ਹਾਲੇ ਵੀ ਜਿਹੜੇ ਟੈਂਪਰੇਚਰਸ ਨੇ ਉਹ ਰਾਈਜ਼ ਹੀ ਹੋਣਗੇ ਫਰਦਰ, ਕੋਈ ਰਾਹਤ ਦੀ ਸੰਭਾਵਨਾ ਇੰਨੀ ਨਜ਼ਰ ਨਹੀਂ ਆ ਰਹੀ।
ਮੈਮ, ਦੇਖਿਆ ਵੀ ਰਾਤ ਦੇ ਟੈਂਪਰੇਚਰ ਦੇ ਵਿੱਚ ਜਿਹੜੀ ਆ ਕਾਫੀ ਉਹ ਦੇਖਣ ਨੂੰ ਮਿਲਿਆ ਕਿ ਰਾਈਜ਼ ਹੋ ਗਏ ਨੇ। ਪਹਿਲਾਂ ਜਿਹੜੇ 24-25 ਤੱਕ ਰਹਿੰਦੇ ਸੀ, ਹੁਣ 30 ਤੱਕ ਵੀ ਪਹੁੰਚ ਗਏ ਨੇ। ਸੋ ਕੀ ਕਾਰਨ ਲੱਗਦਾ ਹੈ ਕਿ ਜਿਹੜੇ ਯਕਦਮ ਹੋਏ ਨੇ ਜਾਂ ਕੋਈ ਹੋਰ ਕਾਰਨ ਹੈ?
ਤੁਸੀਂ ਦੇਖੋ, ਜਿਸ ਤਰ੍ਹਾਂ ਕਿ ਦਿਨ ਦਾ ਜਿਹੜਾ ਟੈਂਪਰੇਚਰ ਹੈਗਾ ਉਹ ਜਦੋਂ ਇੰਨਾ ਜ਼ਿਆਦਾ ਵੱਧ ਰਿਹਾ ਤਾਂ ਉਹਦੇ ਨਾਲ ਸਾਨੂੰ ਕੋਈ ਮਤਲਬ ਕੋਈ ਉਹਦੇ 'ਚ ਜਿਹੜੀ ਹਵਾ ਹੈਗੀ ਹੈ ਉਹ ਵੀ ਬਿਲਕੁਲ ਗਰਮ ਹੋ ਕੇ ਲੰਘਦੀ ਹੈ। ਸੋ ਨਾਲ ਦੀ ਨਾਲ ਸਾਡੇ ਕੋਲ ਸ਼ਾਮ ਨੂੰ ਵੀ ਕੋਈ ਡਿਵੈਲਪਮੈਂਟ ਨਹੀਂ ਹੁੰਦੀ, ਉਸੇ ਤਰ੍ਹਾਂ ਹੀ ਸਾਡੇ ਕੋਲ ਜਿਹੜਾ ਪ੍ਰੈਸ਼ਰ ਕੋਈ ਫੋਲ ਨਹੀਂ ਹੁੰਦਾ, ਜਿਹਦੇ ਕਰਕੇ ਕਿ ਜਿਹੜੀ ਆਪਣੇ ਕੋਲ ਆਉਂਦੀ ਹੈਗੀ ਹੈ ਰੇਡੀਏਸ਼ਨ ਜਿਹੜੀ ਧਰਤੀ 'ਤੇ ਪੈਂਦੀ ਹੈ, ਰਾਤ ਨੂੰ ਵੀ ਫਿਰ ਉਹ ਜਿਹੜੀ ਹਵਾ ਉਹਨੂੰ ਗਰਮ ਹੀ ਕਰਦੀ ਹੈ। ਸੋ ਇਸ ਕਰਕੇ ਜਿਹੜੇ ਨਾਈਟ ਟੈਂਪਰੇਚਰਸ ਨੇ ਉਹ ਵੀ ਇੰਨੇ ਜ਼ਿਆਦਾ ਮਤਲਬ ਫੋਲ ਨਹੀਂ ਕਰ ਰਹੇ, ਕਿਉਂਕਿ ਕੋਈ ਥੋੜ੍ਹਾ ਬਹੁਤਾ ਮੋਇਸਚਰ ਹੋਏ ਜਾਂ ਜਿਸ ਤਰ੍ਹਾਂ ਕਿ ਧਰਤੀ ਤੋਂ ਥੋੜ੍ਹੀ ਜਿਹੀ ਰੇਡੀਏਸ਼ਨ ਜ਼ਿਆਦਾ ਨਿਕਲੇ, ਉਹਦੇ ਨਾਲ ਥੋੜ੍ਹਾ ਟੈਂਪਰੇਚਰ ਫੋਲ ਕਰਦਾ। ਪਰ ਇਹੋ ਜਿਹੀਆਂ ਕੰਡੀਸ਼ਨਸ ਨਹੀਂ ਹੈ, ਕਿਉਂਕਿ ਐਡਵੈਕਸ਼ਨ ਜਿਹੜੀ ਹੈ ਉਹ ਜ਼ਿਆਦਾ ਪ੍ਰੋਮੀਨੈਂਟ ਹੋਈ ਹੋਈ ਹੈ ਇਹਨਾਂ ਦਿਨਾਂ ਦੇ ਵਿੱਚ। ਜਿਹੜੀ ਐਡਵੈਕਸ਼ਨ ਦੇ ਨਾਲ ਜਿਹੜੀ ਹੋਰੀਜ਼ੋਂਟਲ ਫਲੋ ਹੈ ਉਹਦੇ ਨਾਲ ਲੂ ਵੀ ਵਗਦੀ ਹੈ ਅਤੇ ਜਿਹੜਾ ਉਹ ਟੈਂਪਰੇਚਰ ਨੂੰ ਵੀ ਵਧਾਉਂਦੀ ਹੈ।
ਮੈਮ, ਕਹਿ ਸਕਦੇ ਕਿ ਰਿਕਾਰਡ ਤੋੜ ਜਿਹੜੀ ਹੈ ਫਿਲਹਾਲ ਗਰਮੀ ਪੈ ਰਹੀ ਹੈ, ਕੋਈ ਰਿਕਾਰਡ ਵੀ ਟੁੱਟੇ ਹੈਗੇ ਨੇ?
ਹਾਂਜੀ, ਕੁਛ ਕਹਿ ਸਕਦੇ ਹੈਗੇ ਆ ਕਿ ਜਿਸ ਤਰ੍ਹਾਂ ਹੁਣ ਸਾਡੇ ਕੋਲ ਲੁਧਿਆਣੇ ਦਾ ਤਾਂ 44 ਡਿਗਰੀ ਤੱਕ ਟੈਂਪਰੇਚਰ ਹੈਗਾ ਰਿਕਾਰਡ ਕੀਤਾ ਗਿਆ, ਮਤਲਬ 10-12 ਸਾਲ ਦਾ ਰਿਕਾਰਡ ਤਾਂ ਸਾਡੇ ਕੋਲ ਲੁਧਿਆਣੇ ਵੀ ਬ੍ਰੇਕ ਹੋਇਆ। ਪਰ ਜੇ ਆਪਾਂ ਬਠਿੰਡੇ ਦੀ ਗੱਲ ਕਰਦੇ ਹਾਂ, ਜਿੱਥੇ ਕਿ 48-39 ਡਿਗਰੀ ਟੈਂਪਰੇਚਰ ਪਹੁੰਚ ਗਿਆ, ਉੱਥੇ ਕਾਫੀ ਮਤਲਬ ਆਪਾਂ ਪਿਛਲੇ 30-40 ਸਾਲਾਂ ਦਾ ਰਿਕਾਰਡ ਕਹਿ ਸਕਦੇ ਹਾਂ ਬ੍ਰੇਕ ਹੋਇਆ, ਕਿਉਂਕਿ ਮੋਸਟਲੀ ਇੰਨਾ ਟੈਂਪਰੇਚਰ ਮਈ ਦੇ ਵਿੱਚ ਰਿਕਾਰਡ ਨਹੀਂ ਹੁੰਦਾ।
ਲੈ ਕੇ ਜਿਹੜੀ ਹੈ ਉਹ ਹਦਾਇਤਾਂ ਜਾਰੀ ਕੀਤੀਆਂ ਗਈਆਂ ਨੇ ਮੌਸਮ ਵਿਭਾਗ ਵੱਲੋਂ ਜੀ।
ਹਾਂਜੀ, ਜਿਸ ਤਰ੍ਹਾਂ ਹੁਣ ਆਪਾਂ ਦੇਖਦੇ ਹੈਗੇ ਹਾਂ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ, it means ਕਿ ਬਹੁਤ ਜ਼ਿਆਦਾ ਜਿਹੜੀ ਹੈ ਸਨ ਰੇਡੀਏਸ਼ਨ ਜਿਹੜੀ ਧਰਤੀ 'ਤੇ ਆ ਰਹੀ ਹੈ, ਕਿਉਂਕਿ ਬਿਲਕੁਲ ਜਿਵੇਂ ਮਤਲਬ ਤਪ ਰਹੀ ਹੈ ਧਰਤੀ। ਸੋ ਇੰਨੀਆਂ ਜ਼ਿਆਦਾ ਜਦੋਂ UV radiations, ਕਿਉਂਕਿ ਬਿਲਕੁਲ ਜਿਹੜਾ ਆਪਾਂ ਕਹਿ ਸਕਦੇ ਹਾਂ ਐਟਮੋਸਫੀਅਰ ਬਿਲਕੁਲ ਕਲੀਅਰ ਹੋ ਚੁੱਕਿਆ, ਸੋ ਡਾਇਰੈਕਟ ਸਨਲਾਈਟਸ ਜਿਹੜੀਆਂ ਨੇ ਉਹ ਪਹੁੰਚ ਰਹੀਆਂ ਨੇ, ਇਸੇ ਕਰਕੇ ਹੀ ਜਿਹੜਾ ਮਤਲਬ ਹਾਲੇ ਕੋਈ ਵੈਸਟਰਨ ਡਿਸਟਰਬੈਂਸ ਨਹੀਂ ਆ ਰਿਹਾ, ਕੋਈ ਕਲਾਊਡੀਨੈਸ ਨਹੀਂ ਆ ਰਹੀ। ਸੋ ਜਿੰਨੀਆਂ ਰੇਡੀਏਸ਼ਨਸ ਇੱਥੇ ਪਹੁੰਚ ਰਹੀਆਂ ਨੇ ਉਹ ਸਾਡੇ ਲਈ ਬਹੁਤ ਜ਼ਿਆਦਾ ਹਾਨੀਕਾਰਕ ਨੇ। ਸੋ ਉਹਨਾਂ ਤੋਂ ਬਚਾਅ ਵਾਸਤੇ ਆਪਾਂ ਨੂੰ ਹਮੇਸ਼ਾ ਜਿਹੜੇ ਜਦੋਂ ਵੀ ਘਰੋਂ ਬਾਹਰ ਨਿਕਲਣਾ ਸਨਸਕਰੀਨ ਲਗਾ ਕੇ ਨਿਕਲੋ, ਔਰ ਜਿਹੜੀਆਂ ਸਨਗਲਾਸਿਸ ਵੀ ਜ਼ਰੂਰ ਲਗਾਉਣੀਆਂ ਚਾਹੀਦੀਆਂ, ਕਿਉਂਕਿ ਜਿਹੜੀਆਂ ਅੱਖਾਂ ਵੀ ਬਹੁਤ ਸੈਂਸਟਿਵ ਨੇ। ਅਤੇ ਜਿਸ ਤਰ੍ਹਾਂ ਕਿ ਹੁਣ ਸਾਡੇ ਆਪਣੇ ਚੋਣਾਂ ਦਾ ਮੌਸਮ ਚੱਲ ਰਿਹਾ, ਸੋ ਹਰ ਇੱਕ ਨੇ ਆਪਣੀ ਐਕਟੀਵਿਟੀ ਜਾਂ ਪਾਰਟੀਸਪੇਟ ਵੀ ਕਰਨਾ ਹੈਗਾ, ਤਾਂ ਉਹਦੇ ਲਈ ਵੀ ਆਪਾਂ ਨੂੰ ਪੂਰੇ ਧਿਆਨ ਨਾਲ ਆਪਣੇ ਘਰੋਂ ਪੂਰੀ ਤਿਆਰੀ ਕਰਕੇ ਨਿਕਲਣਾ ਚਾਹੀਦਾ ਕਿ ਮਤਲਬ ਪਾਣੀ ਦਾ ਜਿਹੜਾ ਹੈਗਾ ਉਹ ਇੰਤਜ਼ਾਮ ਪ੍ਰੋਪਰ ਹੋਵੇ ਅਤੇ ਜਿਵੇਂ ਕਿ ORS ਦਾ ਘੋਲ ਹੈ, ਉਹ ਥੋੜ੍ਹੀ ਥੋੜ੍ਹੀ ਦੇਰ ਬਾਅਦ ਲੋਕ ਆਪਣਾ ਪੀਂਦੇ ਰਹਿਣ, ਕਿਉਂਕਿ ਸਭ ਨੇ ਆਪਣੀਆਂ ਡਿਊਟੀਜ਼ ਵੀ ਕਰਨੀਆਂ ਨੇ। ਪਰ ਕੋਸ਼ਿਸ਼ ਇਹ ਕੀਤੀ ਜਾਵੇ ਕਿ ਜਿਹੜੀ ਦੁਪਹਿਰ ਵੇਲੇ ਇੰਨਾ ਜ਼ਿਆਦਾ ਘਰੋਂ ਬਾਹਰ ਨਾ ਨਿਕਲਿਆ ਜਾਵੇ, ਜਿੰਨਾ ਕੰਮ ਆਪਾਂ ਨਿਬੇੜ ਸਕਦੇ ਹਾਂ ਅਰਲੀ ਮਾਰਨਿੰਗ ਜਾਂ ਥੋੜ੍ਹਾ ਈਵਨਿੰਗ ਟਾਈਮ ਦੇ ਵਿੱਚ ਕੀਤਾ ਜਾਏ। ਬਾਕੀ ਜਿਸ ਤਰ੍ਹਾਂ ਕਿ ਤਰਲ ਪਦਾਰਥ ਨੇ, ਉਹਨਾਂ ਦਾ ਸੇਵਨ ਕੀਤਾ ਜਾਏ। ਜਿਹੜੀ ਤਲਿਆ ਹੈਗਾ ਭੋਜਨ, ਉਹ ਤੋਂ ਪਰਹੇਜ਼ ਕੀਤਾ ਜਾਣਾ ਚਾਹੀਦਾ ਹੈਗਾ, ਕਿਉਂਕਿ ਉਹਦੇ ਨਾਲ ਜ਼ਿਆਦਾ ਫਿਰ ਸਾਨੂੰ ਡੀਹਾਈਡਰੇਸ਼ਨ ਹੁੰਦੀ ਹੈ, ਪਿਆਸ ਲੱਗਦੀ ਹੈ। ਬਾਕੀ ਜਿਸ ਤਰ੍ਹਾਂ ਸੂਤੀ ਕੱਪੜੇ ਪਾ ਕੇ ਰੱਖਣੇ ਚਾਹੀਦੇ ਹੈ, ਥੋੜ੍ਹੇ ਹਲਕੇ ਫੁਲਕੇ ਕੱਪੜੇ ਪਾਏ ਜਾਣ ਤਾਂ ਕਿ ਕੰਫਰਟ ਲੈਵਲ ਰਹੇ। ਅਤੇ ਬਾਕੀ ਇਹ ਹੈ ਕਿ ਆਪਣਾ ਜਿੰਨਾ ਵੀ ਹੋ ਸਕੇ ਸਿਰ ਨੂੰ ਜ਼ਰੂਰ ਢੱਕ ਕੇ ਰੱਖਿਆ ਜਾਵੇ, ਕਿਉਂਕਿ ਸਾਡਾ ਜਿਹੜਾ ਸਿਰ ਹੈ ਉਹ ਜਿਹੜਾ ਡਾਇਰੈਕਟ ਮਤਲਬ ਸਨਲਾਈਟ ਦੇ ਅਸਰ 'ਤੇ ਆਉਂਦਾ।
ਸੋ ਇਸ ਮੌਕੇ ਡਾਕਟਰ ਕੁਲਵਿੰਦਰ ਕੌਰ ਹੋਰਾਂ ਨੇ ਦੱਸਿਆ ਕਿ ਗਰਮੀ ਦਾ ਪ੍ਰਕੋਪ ਹੋਰ ਵੀ ਜ਼ਿਆਦਾ ਤੇਜ਼ ਹੋ ਸਕਦਾ, ਇਸ ਤੋਂ ਰਾਹਤ ਮਿਲਣ ਦੀ ਫਿਲਹਾਲ ਕੋਈ ਖਬਰ ਸਾਹਮਣੇ ਨਹੀਂ ਆ ਰਹੀ। ਸੋ ਲੋਕਾਂ ਨੂੰ ਆਪਣੀ ਸਿਹਤ ਦਾ ਧਿਆਨ ਰੱਖਣਾ ਚਾਹੀਦਾ ਹੈ, ਇਸ ਦੇ ਨਾਲ ਹੀ ਧੁੱਪ ਦੇ ਵਿੱਚ ਨਿਕਲਣ ਤੋਂ ਗੁਰੇਜ਼ ਕਰਨਾ ਚਾਹੀਦਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।